ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਇੱਦਾਂ ਹੀ ਸਾਰਿਆਂ ਨੂੰ ਠੀਕ ਠਾਕ ਰੱਖਣ। ਤੇ ਹਾਂਜੀ, ਇਹ ਮੇਰੇ ਕੋਲ ਕਈ ਦਿਨਾਂ ਦੀ ਵੀਡੀਓ ਪਹਿਲਾਂ ਦੀ, ਯਾਨੀ ਕਿ ਕਲਿੱਪਾਂ ਜਿਹੀਆਂ ਪਈਆਂ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ। ਇੱਥੇ ਜਿਹੜੀ ਆਪਣੀ ਅਲਮੀਰਾ ਸੀਗੀਆਂ, ਉਹ ਆਪਾਂ ਨੇ ਇੱਥੇ ਉਤਾਰਤੀਆਂ ਸੀਗੀਆਂ। ਤੇ ਇੱਧਰ ਦੇਖੋ, ਆਪਾਂ ਨੇ ਜਿਹੜਾ ਆਪਣਾ ਬੈਕ ਸਾਈਡ ਬਣਾਇਆ ਸੀ, ਉਹ ਆਪਾਂ ਨੇ ਅੰਦਰ ਲਿਆ ਕੇ ਰੱਖਤਾ ਸੀਗਾ। ਦੇਖੋ, ਇਹ ਇੱਧਰਲੀ ਸਾਈਡ ਆ ਜਿਹੜਾ ਆਪਾਂ ਨੇ ਸੈੱਟ ਕੀਤਾ ਵਾ। ਜੇਕਰ ਆਪਾਂ ਬੈਕ ਬੈੱਡ ਉੱਧਰਲੀ ਸਾਈਡ ਲਗਾਉਂਦੇ, ਜਿੱਥੇ ਆਪਾਂ ਨੇ ਸ਼ੈਂਪੂ ਸਟੇਸ਼ਨ ਰੱਖਿਆ, ਤਾਂ ਉੱਧਰ ਬਿਲਕੁਲ ਵੀ ਸਪੇਸ ਆ ਜਿਹੜੀ ਨਹੀਂ ਬਚਦੀ ਸੀਗੀ। ਤੇ ਫਿਰ ਆਪਾਂ ਨੇ ਬੈਕਸ ਬੈੱਡ ਆ ਜਿਹੜਾ ਇੱਧਰਲੀ ਸਾਈਡ ਲਗਾ ਤਾ ਅਤੇ ਆਪਣਾ ਸ਼ੈਂਪੂ ਸਟੇਸ਼ਨ ਉੱਧਰਲੀ ਸਾਈਡ ਲਗਾ ਤਾ। ਅਤੇ ਦੇਖੋ, ਸੈਟਿੰਗ ਤਾਂ ਖੈਰ ਵਧੀਆ ਆ ਗਈ। ਅਤੇ ਬਾਕੀ ਇੱਥੇ ਵਾਲੇ ਜੁਆਇੰਟ ਵਗੈਰਾ ਕਰਨ ਵਾਲੇ ਪਏ ਸੀ। ਬਾਕੀ ਇੱਥੇ ਖੜ੍ਹਨ ਨੂੰ ਵੀ ਵਧੀਆ ਸਪੇਸ ਹੈਗੀ ਆ। ਅਤੇ ਹਾਂਜੀ, ਕਿਵੇਂ ਦੀ ਲੱਗੀ ਮੇਰੀ ਥੋੜ੍ਹੀ ਜਿਹੀ ਸਮਾਨ ਰੱਖਣ ਦੀ ਸੈਟਿੰਗ, ਜ਼ਰੂਰ ਦੱਸਿਓ। ਅਤੇ ਜਿਹੜੀ ਅਲਮੀਰਾ ਵਗੈਰਾ ਨੇ, ਆਪਾਂ ਉੱਧਰਲੀ ਸਾਈਡ ਕਰਾਂਗੇ ਸੈੱਟ। ਅਤੇ ਹਾਂਜੀ, ਇੱਥੇ ਹੋ ਗਏ ਜੀ ਮਾਰਨਿੰਗ ਦਾ ਟਾਈਮ ਆ ਅਤੇ ਮੈਂ ਲੱਗੀ ਸੀ ਜੀ ਧੋਣ ਕੱਪੜੇ, ਅਤੇ ਬੱਚੇ ਚਲੇ ਗਏ ਸੀ ਸਕੂਲ, ਇਹਨਾਂ ਦੇ ਪਾਪਾ ਵੀ ਚਲੇ ਗਏ ਸੀ ਆਪਣਾ ਸ਼ੋਪ 'ਤੇ। ਅਤੇ ਜਿਹੜੀ ਚੱਕ ਧਰ ਸੀ ਜੀ ਸਾਰੀ ਕਰਤੀ ਸੀ, ਭਾਂਡੇ ਵਗੈਰਾ ਵੀ ਆਪਾਂ ਨੇ ਸਾਫ਼ ਕਰਤੇ ਸੀ। ਮੈਂ ਜਿਹੜੇ ਕੱਪੜੇ ਸੀਗੇ ਬਾਅਦ ਵਿੱਚ ਧੋਣ ਲੱਗੀ ਸੀ, ਕਿਉਂਕਿ ਇੱਕ ਦਿਨ ਪਹਿਲਾਂ ਹੈਗਾ ਸੀ ਜੀ ਵੀਰਵਾਰ, ਵੀਰਵਾਰ ਨੂੰ ਕੱਪੜੇ ਅਸੀਂ ਨਹੀਂ ਧੋਂਦੇ। ਅਤੇ ਮੈਂ ਕਿਹਾ ਚਲੋ ਅੱਜ ਆਪਾਂ ਜਿਹੜੇ ਕੱਪੜੇ ਨੇ ਆਪਣੇ ਧੋ ਦਈਏ, ਪਾਉਣ ਵਾਲੇ ਕੱਪੜੇ ਬੱਚਿਆਂ ਦੇ। ਤੁਹਾਨੂੰ ਪਤਾ ਸਰਦੀਆਂ ਵਾਲੇ ਹੈ ਨਾ, ਦੋ ਦੋ ਤਿੰਨ ਤਿੰਨ ਕੱਪੜੇ ਨੇ ਜਿਹੜੇ ਲੈਂਦੇ ਨੇ, ਬਹੁਤ ਜ਼ਿਆਦਾ ਕੱਪੜੇ ਜਿਹੜੇ ਸਰਦੀ ਦੇ ਵਿੱਚ ਹੁੰਦੇ ਆ ਧੋਣੇ ਵਾਲੇ। ਕੁਛ ਥੋੜ੍ਹਾ ਜਿਹਾ ਸੁੱਕਣ ਦਾ ਹੋ ਜਾਂਦਾ ਹੈ ਨਾ, ਸੁੱਕਦੇ ਨਹੀਂ ਹੈਗੇ ਇੰਨੇ ਕੱਪੜੇ ਹੈ ਨਾ। ਅਤੇ ਬਾਕੀ ਹੁਣ ਨਾ ਧੁੱਪ ਵੀ ਨਹੀਂ ਇੰਨੀ ਜ਼ਿਆਦਾ ਨਿਕਲਦੀ ਹੈਗੀ, ਧੁੱਪ ਵੀ ਮੱਧਮ ਜਿਹੀ ਧੁੱਪ ਨਿਕਲਦੀ ਹੈ ਜੇਕਰ ਨਿਕਲਦੀ ਹੈਗੀ। ਅਤੇ ਹਾਂਜੀ, ਇੱਥੇ ਬਸ ਮੈਂ ਪਹਿਲਾਂ ਬੱਚਿਆਂ ਦੇ ਕੱਪੜੇ ਪਾਉਂਗੀ, ਫਿਰ ਬਸ ਉੱਧਰਲੀ ਜਿਹੜੀ ਹੈਗੀ ਅੰਦਰੋਂ ਚਾਦਰ ਵਗੈਰਾ, ਬੈੱਡ ਸ਼ੀਟ ਵਗੈਰਾ ਚੇਂਜ ਕੀਤੀ ਸੀ ਅੱਜ ਚਾਦਰ, ਮੈਂ ਕਿਹਾ ਚਲੋ ਉਹ ਵੀ ਧੋਏ ਜਾਣਗੇ। ਅਤੇ ਲਓ ਜੀ, ਇੱਥੇ ਮੈਂ ਬੱਚਿਆਂ ਦੇ ਕੱਪੜੇ ਜਿਹੜੇ ਆਪਣੇ ਧੋਣੇ ਪਾ ਤੇ। ਅਤੇ ਕੱਪੜੇ ਧੋਣ ਤੋਂ ਬਾਅਦ ਜੀ ਬਸ ਥੋੜ੍ਹੇ ਜਿਹੇ ਜਿੰਨੇ ਕੱਪੜੇ ਸੁੱਕੀ ਜਾਣਗੇ, ਨਾਲ ਦੀ ਨਾਲ ਹੀ ਮੈਂ ਯਾਨੀ ਕਿ ਸੁੱਕਣੇ ਪਾਈ ਚੱਲੂ। ਫਿਰ ਜਿਹੜਾ ਤਾਰ 'ਤੇ ਵੀ ਸਪੇਸ ਨਹੀਂ ਬਚਦੀ ਹੈਗੀ ਸੁੱਕਣੇ ਪਾਉਣ ਨੂੰ। ਕੁਛ ਇੱਧਰਲੀ ਸਾਈਡ ਜਿਹੜਾ ਧੁੱਪ ਨਹੀਂ ਆਉਂਦੀ ਹੈਗੀ, ਅਤੇ ਕੁਛ ਤਾਂ ਕੱਪੜੇ ਫਿਰ ਮੈਨੂੰ ਉੱਧਰਲੀ ਸਾਈਡ ਜਿਹੜੇ ਪਾ ਕੇ ਆਉਣੇ ਪੈਂਦੇ ਆ ਕੋਠੇ 'ਤੇ ਦੂਜੀ ਦੀ, ਕਿਹੜੇ ਥੋੜ੍ਹੇ ਜਿਹੇ ਹੈਵੀ ਕੱਪੜੇ ਹੁੰਦੇ ਆ, ਉਹ ਆਪਾਂ ਉੱਧਰ ਉੱਪਰ ਪਾਏ ਆਉਂਦੇ ਹੈਗੇ। ਅਤੇ ਹਾਂਜੀ, ਅੱਗੇ ਵਧਣ ਤੋਂ ਪਹਿਲਾਂ ਜਿਹੜਾ ਵੀ ਆਪਣੇ ਚੈਨਲ 'ਤੇ ਨਵਾਂ ਆ ਰਿਹਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਜੀ ਅੱਗੇ ਵੀ ਆਪਣੇ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਓ, ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਤੁਸੀਂ ਜ਼ਰੂਰ ਦੱਸਿਆ ਕਰੋ। ਅਤੇ ਹਾਂਜੀ, ਇੱਥੇ ਮੈਂ ਲੱਗੀ ਸੀ ਜੀ ਬਸ ਬੈੱਡ ਸ਼ੀਟ, ਆਪਾਂ ਨੇ ਇਹ ਚਾਦਰ ਕੱਢੀ ਸੀਗੀ ਨਵੀਂ। ਨਵੀਂ ਤਾਂ ਕਾਹਨੂੰ, ਖੈਰ ਆਪਣੇ ਕੋਲ ਪਿਛਲੇ ਸਾਲ ਵਾਲੀ ਸੀ, ਮੈਂ ਕਿਹਾ ਚਲੋ ਆਪਾਂ ਇਹਨੂੰ ਵਿਛਾ ਦਈਏ ਹੁਣ। ਅਤੇ ਹਾਂਜੀ, ਇੱਥੇ ਜਿਵੇਂ ਕਿ ਮੈਂ ਅਦਰਕ ਅਤੇ ਚੀਰਿਆ ਸੀਗਾ, ਯਾਨੀ ਕਿ ਗਾਜਰਾਂ, ਉਹਨੂੰ ਥੋੜ੍ਹੀ ਜਿਹੀ ਆਪਾਂ ਧੁੱਪ ਲਵਾਵਾਂਗੇ, ਧੁੱਪੇ ਰੱਖ ਕੇ ਫਿਰ ਉਹਦਾ ਜਿਹੜਾ ਅਚਾਰ ਆ ਫਿਰ ਪਾਵਾਂਗੇ। ਜਿਹੜਾ ਅੱਧਾ ਅੱਧਾ ਅਚਾਰ ਉਹ ਤਾਂ ਮੈਂ ਪਾਉਂਗੀ ਸਿਰਕੇ ਦੇ ਵਿੱਚ, ਯਾਨੀ ਕਿ ਅੱਧੀਆਂ ਗਾਜਰਾਂ ਅਤੇ ਅੱਧੇ ਅਦਰਕ ਦਾ। ਕੁਛ ਹੋਰ ਪਿਆ ਸੀ, ਮੈਂ ਕਿਹਾ ਚਲੋ ਆਪਾਂ ਬਾਅਦ ਵਿੱਚ ਕੱਟ ਕੇ ਪਾ ਦਾਂਗੇ, ਅਤੇ ਦੂਜਾ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਤਲ ਕੇ, ਵੀ ਨਾਲ ਦੀ ਨਾਲ ਖਾਣ ਵਾਲਾ ਹੋ ਜਾਂਦਾ। ਅਤੇ ਹਾਂਜੀ, ਇੱਥੇ ਉਸ ਤੋਂ ਬਾਅਦ ਆ ਗਿਆ ਸੀ ਇੱਥੇ ਕੱਪੜਿਆਂ ਵਾਲਾ ਭਾਈ, ਅਤੇ ਇਹਦੀ ਵਰਗੀਆਂ ਸਾਰੀਆਂ ਦੇਖਣ ਲੱਗ ਗਏ। ਮੈਂ ਕਿਹਾ ਚਲੋ ਆਪਾਂ ਵੀ ਦੇਖਦੇ ਵੀ ਕੀ ਕੁਛ ਹੈਗਾ। ਅਤੇ ਸਾਰੀਆਂ ਸੀਗੀਆਂ, ਯਾਨੀ ਕਿ ਗੁਆਂਢ ਦੀਆਂ ਵੀ ਸੀਗੀਆਂ, ਸਾਰੀਆਂ ਦੇਖਣ ਲੱਗ ਰਹੀਆਂ ਸੀਗੀਆਂ।
ਪਰ ਮੈਂ ਹੁਣ ਸੋਚਿਆ, ਮੈਂ ਕਿਹਾ ਹੁਣ ਮੈਂ ਕੱਪੜੇ ਵਗੈਰਾ ਕੁਛ ਨਹੀਂ ਲੈਣੇ, ਕਿਉਂਕਿ ਬਹੁਤ ਕੱਪੜੇ ਹੋਏ ਪਏ ਨੇ ਸਰਦੀਆਂ ਵਾਲੇ ਕੱਪੜੇ, ਹੈ ਨਾ। ਬਾਕੀ ਇੰਨੇ ਹੰਢਦੇ ਵੀ ਨਹੀਂ ਹੈਗੇ, ਹੈ ਨਾ, ਵੀ ਕੀ ਫਾਇਦਾ ਇੰਨਾ ਲੈ ਲੈ ਕੇ ਰੱਖੀ ਜਾਂਦਾ। ਹੁਣ ਲਿਜਾਣ ਦਾ ਨਾ ਦੀ ਵਰਗਿਆਂ ਨੇ ਪਸੰਦ ਕੀਤਾ ਸੀਗਾ ਸ਼ਾਲ, ਤੇ ਆਪਾਂ ਤਾਂ ਜੀ ਕੁਛ ਵੀ ਨਹੀਂ ਲਿਆ, ਸਿਰਫ ਮੈਂ ਤਾਂ ਇੱਕ ਵੀਡੀਓ ਕਲਿੱਪ ਲਈ ਹੈਗੀ। ਮੈਂ ਕਿਹਾ ਚਲੋ ਆਪਾਂ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਹੈ ਨਾ। ਤੇ ਖੈਰ ਕੱਪੜੇ ਇਹਨਾਂ ਕੋਲ ਸੋਹਣੇ ਸੀਗੇ। ਵੀਰੇ ਵਰਗਿਆਂ ਨੇ ਨਵਾਂ ਜਿਹਾ ਕੰਮ ਆ ਜਿਹੜਾ ਸਟਾਰਟ ਕੀਤਾ ਸੀ, ਕਹਿ ਰਹੇ ਸੀ, ਕਹਿੰਦੇ ਹਾਲੇ ਵੀ ਦੋ ਚਾਰ ਕੁ ਦਿਨ ਹੀ ਹੋਏ ਸੀ ਸਟਾਰਟ ਕੀਤੀ ਨੂੰ। ਤੇ ਬਾਕੀ ਸੋਹਣੇ ਸੀਗੇ ਕੱਪੜੇ ਸਾਰੇ ਇਹਨਾਂ ਕੋਲ। ਤੇ ਉਸ ਤੋਂ ਬਾਅਦ ਜੀ ਜਾਣਾ ਸੀ ਆਪਾਂ ਨੇ ਨੂਰ ਦੇ ਸਕੂਲ 'ਚ। ਮੈਂ ਜਲਦੀ ਜਲਦੀ ਕੰਮ ਆਪਣੇ ਖਤਮ ਕੀਤੇ ਤੇ ਹਾਲੇ ਮੇਰੇ ਕੱਪੜੇ, ਯਾਨੀ ਕਿ ਬੈੱਡ ਸ਼ੀਟ ਤੇ ਇੱਕ ਆਪਣੇ ਧੋਤਾ ਸੀਗਾ ਜੀ ਰਜਾਈ ਦਾ ਗਿਲਾਫ, ਉਹ ਮੇਰਾ ਮਸ਼ੀਨ ਦੇ ਵਿੱਚ ਹੀ ਪਿਆ ਸੀ। ਮੈਂ ਕਿਹਾ ਚਲੋ ਆਪਾਂ ਬਾਅਦ ਵਿੱਚ ਆ ਕੇ ਕੱਢਾਂਗੇ ਉਹਨਾਂ ਨੂੰ। ਤੇ ਜੀ ਨੂਰ ਦੇ ਸਕੂਲ 'ਚ ਸਾਨੂੰ ਜਾਣਾ ਪਿਆ ਐਮਰਜੈਂਸੀ, ਉਹਦੇ ਸਕੂਲ 'ਚ ਜਿਹੜਾ। ਲਓ ਜੀ, ਆਪਾਂ ਆ ਗਏ ਆਂਗੇ ਘਰ, ਨੂਰ ਨੂੰ ਲੈ ਆਏ ਆਪਾਂ ਨਾਲ ਹੀ, ਕਿਉਂਕਿ ਛੁੱਟੀ ਹੋ ਗਈ ਸੀ। ਤੇ ਜੀ ਇੱਧਰ ਦੇਖੋ, ਆਪਾਂ ਨੇ ਬਣਾ ਲਈ ਆ ਚਾਹ ਤੇ ਬੱਚਿਆਂ ਨੂੰ ਚਾਹ ਚੂਹ ਪਿਆਉਂਦੇ ਆ। ਫਿਰ ਉੱਧਰੋਂ ਆਪਣੇ ਕੋਲ ਕਸਟਮਰ ਨੇ ਆਉਣਾ, ਤੇ ਇਸ ਲਈ ਆਪਾਂ ਥੋੜ੍ਹੇ ਜਿਹੇ ਮੇਰੇ ਕੱਪੜੇ ਵੀ ਹਾਲੇ ਮਸ਼ੀਨ 'ਚ ਪਏ ਨੇਗੇ, ਦੇਖਦੀ ਹਾਂ, ਉਹ ਕੱਢਦੀ ਹਾਂ ਪਹਿਲਾਂ ਤਾਂ ਨੀਚੇ। ਫਿਰ ਆਪਾਂ ਇੱਕ ਬੈੱਡ ਸ਼ੀਟ ਉਤਾਰੀ ਸੀ ਤੇ ਇੱਕ ਗਿਲਾਫ ਸੀਗਾ ਰਜਾਈ ਦਾ, ਤੇ ਉਹ ਵੀ ਧੋਣਾ ਗਾ। ਤੇ ਪਹਿਲਾਂ ਚਲੋ ਆਪਾਂ ਚਾਹ ਚੂਹ ਪੀ ਲਈਏ, ਕਿਉਂਕਿ ਨਾ ਠੰਡ ਲੱਗੀ ਜਾਂਦੀ, ਮੋਟਰਸਾਈਕਲ ਤੇ ਗਏ ਸੀ ਨਾ ਬਾਈਕ ਤੇ, ਇਹਦੇ ਕਰਕੇ ਠੰਡ ਲੱਗਦੀ ਹੈਗੀ। ਤਵਾ ਦੇ ਗਰਮ। ਬਾਕੀ ਜੀ ਰੋਟੀਆਂ ਪਈਆਂ ਨੇ ਜੀ ਮੇਥੇ ਵਾਲੀਆਂ, ਬੱਚੇ ਕਹਿੰਦੇ ਵੀ ਖਾਵਾਂਗੇ। ਪਾਪੇ ਨੂੰ ਪਾ ਕੇ ਦੇ।
ਮੰਮੀ, ਬ੍ਰੈਡ ਬਣਾਈ।
ਹਾਂਜੀ, ਲਓ ਜੀ, ਮਿਲੋ।
ਬਣਾ ਦੋ ਜੀ।
ਕੌਣ ਸੇ? ਨੂਰ ਨੇ ਦੇਖੋ ਇੱਧਰ ਜੂੜੀ ਕਰੀ ਹੈ। ਨੂਰ, ਇੱਧਰ ਆ। ਲਓ ਜੀ, ਦੇਖੋ ਨੂਰ ਕਿੰਨਾ ਸੋਹਣਾ ਲੱਗਦਾ ਆਪਣਾ ਜੂੜੀ ਕਰਕੇ। ਨੂਰ, ਸਤਿ ਸ਼੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਦੇਖੋ ਜੀ, ਜੂੜਾ ਕਰਕੇ ਨੂਰ ਕਿਵੇਂ ਲੱਗਦਾ? ਸਕੂਲ ਵੀ ਜੂੜਾ ਕਰਕੇ ਜਾਣ ਲੱਗ ਗਈ। ਪਾਪੇ ਨੂੰ ਚਾਹ ਪਾ ਕੇ ਲੈ।
ਮੰਮਾ ਜੀ,
ਗੁੜ ਵਾਲੀ ਚਾਹ ਪੀਣ ਨਾਲ ਹੁਣ ਆਦਤ ਜਿਹੀ ਪੈ ਗਈ, ਪਰ ਹੁਣ ਗੁੜ ਲਿਆਉਣੇ ਵਾਲਾ, ਇਸ ਲਈ ਨਾ ਥੋੜ੍ਹੀ ਜਿਹੀ ਖੰਡ ਦੀ ਚਾਹ ਟੇਸਟ ਘੱਟ ਲੱਗਦੀ ਆ, ਕਿਉਂਕਿ ਗੁੜ ਦੀ ਚਾਹ ਨਾ ਜਿਹੜੀ ਹੁੰਦੀ ਆ, ਉਹ ਗਾੜ੍ਹੀ ਜਿਹੀ ਚਾਹ ਬਣ ਜਾਂਦੀ ਆ, ਤਾਂ ਕਰਕੇ। ਤੇ ਚਲੋ ਜੀ, ਪਹਿਲਾਂ ਆਪਾਂ ਚਾਹ ਚੂਹ ਪਿਆ ਦਈਏ ਬੱਚਿਆਂ ਨੂੰ। ਆਹ ਕੀ ਹੋ ਰਿਹਾ? ਹਾਂਜੀ, ਇੱਥੇ ਆ ਗਏ ਸੀ ਜੀ ਆਪਣੇ ਕੋਲ ਸ਼ਾਪ ਤੇ ਕਸਟਮਰ, ਤੇ ਇਹਨਾਂ ਨੇ ਕਰਾਉਣਾ ਸੀ ਫੇਸ ਦਾ ਕਲੀਨ ਅਪ ਤੇ ਨਾਲ ਹੀ ਵੈਕਸ ਸੀਗੀ, ਥਰੈਡਿੰਗ ਵਗੈਰਾ ਇੱਦਾਂ ਦਾ ਕੁਛ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਜਿਹੜਾ ਕੰਮ ਆ ਉਹ ਵੀ ਆਪਣਾ ਸ਼ੇਅਰ ਕਰਦੇ ਹਾਂ। ਤੇ ਬਾਕੀ ਇਹਨਾਂ ਦੇ ਫੇਸ ਤੇ ਜੀ ਪੈਕ ਲੱਗਿਆ ਹੋਇਆ ਸੀ, ਓਨਾ ਚਿਰ ਮੈਂ ਕਿਹਾ ਚਲੋ ਆਪਾਂ ਖੜ੍ਹੇ ਸੀ ਥੋੜ੍ਹੇ ਮੋਟੇ, ਚਲੋ ਗੱਲਾਂ ਬਾਤਾਂ ਨਾ ਚੱਲਦੀਆਂ ਰਹਿੰਦੀਆਂ ਨੇ, ਕਿਉਂਕਿ ਵੈਕਸ ਵੀ ਮੈਂ ਗਰਮ ਹੋਣੀ ਰੱਖੀ ਹੋਈ ਸੀਗੀ। ਤੇ ਹਾਂਜੀ, ਸੈਟਿੰਗ ਖੈਰ ਆਪਣੀ ਬਹੁਤ ਸੋਹਣੀ ਆਈ ਆ। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ, ਅਗਰ ਤੁਸੀਂ ਵੀ ਮੇਰੀ ਜਿਹੜੇ ਸ਼ਾਪ ਦਾ ਕੰਮ ਆ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹਨੇ ਸਜਾਈ ਆ ਦਸਤਾਰ।
ਨੂਰੇ।
ਉਰੇ ਖੜ੍ਹ। ਜ਼ਿਪ ਲਾ ਬੰਦ ਥੋੜ੍ਹੀ। ਲਓ ਜੀ, ਆਪਣੀ ਨੂਰ ਨੇ ਦਸਤਾਰ ਸਜਾ ਰੱਖੀ ਅੱਜ ਕੇਸਰੀ ਰੰਗ ਦੀ, ਹਨਾ ਨੂਰ? ਦੇਖਾਂ।